ਗੁਰੂ ਨਾਨਕ ਦੇ ਪਹਿਲੇ ਵੱਡੇ ਸਾਹਿਬਜ਼ਾਦੇ ਬਾਬਾ ਸ੍ਰੀ ਚੰਦ, ਇਹ ਜਨਮ ਤੋਂ ਹੀ ਉਦਾਸ ਸਨ। ਥੋੜੀ ਜਿਹੀਆਂ ਸੁਰਤ ਸੰਭਾਲੀ, 4-5 ਵਰਿਆਂ ਦੇ ਹੋਏ, ਕਈ ਦਫਾ ਅਚਾਨਕ ਘਰੋਂ ਗਾਇਬ ਹੋ ਜਾਂਦੇ ਸਨ। ਮਾਤਾ ਜੀ ਲੱਭਦੀਆਂ ਸਨ। ਸਾਡੀ ਜਗਤ ਮਾਤਾ ਸੁਲੱਖਣੀ ਜੀ ਲੱਭਦੀ ਸੀ ਪੜੋਸੀਆਂ ਦੇ ਘਰਾਂ, ਸ਼ਾਇਦ ਇੱਧਰ ਕਿਧਰੇ ਬੱਚਿਆਂ ਨਾਲ ਹੋਵੇ, ਸ਼ਾਇਦ ਉੱਧਰ ਕਿਧਰੇ ਖੇਡਦਾ ਪਿਆ ਹੋਵੇ। ਗਲੀ ਗਲੀ ਲੱਭਦੀਆਂ ਸਨ ਤੇ ਪਤਾ ਲੱਭਦਾ ਕਿੱਥੇ ਸੀ? ਪਿੰਡ ਤੋਂ ਬਾਹਰ ਕਿਸੇ ਰੁੱਖ ਥੱਲੇ ਬੈਠਾ ਉਦਾਸ। ਜਨਮ ਤੋਂ, ਬਚਪਨ ਤੋਂ। ਡਾਂਟਦੀ ਵੀ ਸੀ ਮਾਂ, ਇਹ ਥਾਂ ਬੈਠਣ ਦੀ ਇਹ ਤੇਰੀ ਉਮਰ ਹੈ? ਛੋਟਾ ਜਿਹਾ ਤੂੰ ਬੱਚਾ ਹੈ ਤੇ ਕੁਝ ਵੀ ਖਤਰਾ ਹੋ ਸਕਦਾ ਹੈ, ਪਿੰਡ ਤੋਂ ਬਾਹਰ ਆ ਜਾਂਦਾ ਹੈ, ਰੁੱਖਾਂ ਥੱਲੇ ਬੈਠ ਜਾਂਦਾ ਹੈ। ਪਰ ਉਦਾਸ। ਉਮਰ ਦੇ ਵੱਧਦਿਆਂ ਉਦਾਸੀ ਵੱਧਦੀ ਗਈ, ਵੱਧਦੀ ਗਈ। ਸੁੰਦਰ ਕੱਪੜੇ ਮਾਂ ਸਿਵਾਂਦੀ ਏ, ਨਹੀਂ ਪਹਿਨਦੇ। ਸੁੰਦਰ ਭੋਜਨ, ਸਵਾਦਿਸ਼ਟ ਭੋਜਨ ਮਾਤਾ ਤਿਆਰ ਕਰਦੀ ਏ, ਨਹੀਂ ਖਾਂਦੇ। ਰਹਿਣ ਸਹਿਣ ਸਾਦਾ। ਵੱਡੇ ਹੁੰਦਿਆਂ ਤੇ ਬਿਲਕੁਲ ਰੁੱਖਾਂ ਥੱਲੇ ਜੀਵਨ ਬਤੀਤ ਕਰਨਾ ਆਰੰਭ ਕੀਤਾ ਔਰ ਆਪ ਦੇ ਨਾਲ ਲਕਬ ਜੁੜ ਗਿਆ, ਬਾਬਾ ਸ੍ਰੀ ਚੰਦ ਉਦਾਸੀ, ਬਾਬਾ ਸ੍ਰੀ ਚੰਦ ਉਦਾਸੀ। ਨਿਰਾਸ਼ ਤੇ ਉਦਾਸ ਮਨੁੱਖ ਜਿਤਨੇ ਵੀ ਸਨ, ਉਹ ਬਾਬਾ ਸ੍ਰੀ ਚੰਦ ਦੇ ਆਲੇ ਦੁਆਲੇ ਇਕੱਠੇ ਹੋ ਗਏ। ਇਸ ਤਰ੍ਹਾਂ ਇੱਕ ਪੰਥ ਬਣਿਆ। ਸਿੱਖ ਧਰਮ ਦੇ, ਗੁਰੂ ਨਾਨਕ ਪੰਥ ਦੇ ਇਹ ਪਹਿਲੇ ਮਿਸ਼ਨਰੀ ਨੇ ਜਿਨ੍ਹਾਂ ਨੇ ਅਫਗਾਨਿਸਤਾਨ ਤੱਕ ਸਿੱਖੀ ਫੈਲਾਈ, ਤਿੱਬਤ ਤੱਕ ਫੈਲਾਈ। ਰਾਮੇਸ਼ਵਰਮ ਦੇ ਵਿੱਚ ਗੁਰਦੁਆਰਾ ਇਹਨਾਂ ਨੇ ਬਣਾਇਆ, ਜਗਨਨਾਥਪੁਰੀ ਦੇ ਵਿੱਚ ਗੁਰਦੁਆਰਾ ਇਹਨਾਂ ਦਾ ਹੀ ਚੱਲਦਾ, ਅੱਜ ਵੀ ਚੱਲਦਾ ਹੈ। 68 ਤੀਰਥਾਂ ਦੇ ਉੱਤੇ ਗੁਰੂ ਨਾਨਕ ਦੇ ਨਾਮ ਦਾ ਝੰਡਾ ਇਹਨਾਂ ਨੇ ਝੁਲਾਇਆ। ਨੇਪਾਲ ਦੇ ਵਿੱਚ ਵੀ ਡੇਰੇ ਜਿਹੜੇ ਨੇ ਉਦਾਸੀਆਂ ਦੇ ਨੇ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਕੇ ਬੈਠੇ ਨੇ ਅੱਜ ਵੀ ਨੇਪਾਲ ਦੇ ਵਿੱਚ। ਜੋ ਚੋਟੀ ਦਾ ਮੰਦਰ ਹੈ ਉੱਥੇ ਨੇਪਾਲ ਦੇ ਵਿੱਚ ਸਨਾਤਨ ਮਤ ਦਾ, ਯਾਤਰਾ ਲਈ ਹਿੰਦੁਸਤਾਨ ਤੋਂ ਬੜੀ ਦੁਨੀਆ ਉੱਥੇ ਜਾਂਦੀ ਹੈ। ਪਸ਼ਪਤੀਨਾਥ ਸ਼ਿਵ ਜੀ ਦਾ ਮੰਦਰ, ਉਹਦੇ ਕੋਲ ਹੀ ਗੁਰੂ ਨਾਨਕ ਦੇਵ ਜੀ ਦਾ ਮੱਠ ਹੈ, ਉਦਾਸੀ ਚਲਾ ਰਹੇ ਨੇ। ਇਹ ਮੈਂ ਇੱਕ ਸਿੱਧਾ ਨਿੱਕਾ ਜਿਹਾ ਉਦਾਹਰਣ ਦਿੱਤਾ ਹੈ, ਮਿਸ਼ਨਰੀ ਸਨ।